ਛੱਤੀਸਗੜ੍ਹ ਵਿੱਚ ਹੋਏ ਨੈਸ਼ਨਲ ਸਕੂਲ ਗੇਮਸ ਦੇ ਵਿੱਚ ਗੁਰਦਾਸਪੁਰ ਦੇ 13 ਸਾਲ ਦੇ ਬੱਚੇ ਨੇ ਜਿੱਤਿਆ GoldMedal. ਪਿਤਾ ਅਖਬਾਰਾਂ ਵੇਚਣ ਦਾ ਕਰਦਾ ਹੈ ਕੰਮ, ਸ਼ੁਰੂ ਤੋਂ ਹੀ ਬੱਚਾ ਰੈਸਲਿੰਗ ਦਾ ਸੀ ਸ਼ੌਕੀਨ। ਮਾਂ ਨੇ ਪੁੱਤਰ ਦੀ ਐਨਰਜੀ ਨੂੰ ਸਹੀ ਦਿਸ਼ਾ ਦੇਣ ਦੇ ਲਈ ਭੇਜਿਆ ਸੀ ਜੂਡੋ ਸੈਂਟਰ। ਜੀ ਹਾਂ, ਜੂਡੋ ਖਿਡਾਰੀ 13 ਵਰਿਆਂ ਦਾ ਪਿਊਸ਼, ਜਿਸ ਦੇ ਪਿਤਾ ਸਵੇਰੇ ਸਾਈਕਲ ਤੇ ਅਖਬਾਰਾਂ ਵੰਡਣ ਦਾ ਕੰਮ ਕਰਦੇ ਨੇ, ਰਸ਼ੀਅਨ ਗੇਮ ਕ੍ਰੌਸ਼ ਦਾ NationalChampion ਬਣ ਕੇ ਉੱਭਰਿਆ। ਛੱਤੀਸਗੜ੍ਹ ਦੇ ਰਾਏਪੁਰ ਵਿਖੇ ਹੋਏ ਚੈਂਪੀਅਨਸ਼ਿਪ ਦੇ ਵਿੱਚ ਇਸ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਆਏ ਖਿਡਾਰੀਆਂ ਨੂੰ ਹਰਾ ਕੇ GoldMedal ਜਿੱਤਿਆ। ਪਿਊਸ਼ ਦੀ ਮਾਂ ਨੇ ਉਸ ਦੇ ਅੰਦਰ ਛਿਪੇ ਖਿਡਾਰੀ ਨੂੰ ਪਛਾਣਿਆ ਤੇ ਜੂਡੋ ਸੈਂਟਰ ਲੈ ਗਈ ਅਤੇ ਸੰਚਾਲਕ ਅਮਰਜੀਤ ਸ਼ਾਸਤਰੀ ਨੇ ਵੀ ਇਸ ਦੇ ਅੰਦਰ ਛੁਪੇ ਹੁਨਰ ਨੂੰ ਨਿਖਾਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਕੋਚਾਂ ਦੀ ਮਦਦ ਬਦੌਲਤ ਸਾਧਨਾਂ ਦੀ ਕਮੀ ਇਸ ਦੇ ਰਸਤੇ ਦਾ ਰੋੜਾ ਨਹੀਂ ਬਣੀ ਤੇ ਹੁਣ ਉਹ ਪਿਊਸ਼ ਨੂੰ ਇੰਟਰਨੈਸ਼ਨਲ ਪੱਧਰ ਦਾ ਖਿਡਾਰੀ ਬਣਾਉਣ ਦੇ ਵਿੱਚ ਜੁਟੇ ਹੋਏ ਨੇ।
ਜੂਡੋ ਦੀ ਸ਼ੁਰੂਆਤ ਕੀਤੀ ਸੀ ਅਤੇ ਮੈਂ ਸ਼ਹੀਦ ਭਗਤ ਸਿੰਘ ਜੂਡੋ ਸੈਂਟਰ ਕੋਚਿੰਗ ਲੈਂਦਾ, ਸ਼੍ਰੀ ਅਮਰਜੀਤ ਸ਼ਾਸਤਰੀ ਸਰ ਕੋਲ, ਰਵੀ ਸਰ ਜੀ ਕੋਲ ਅਤੇ ਲੱਛੂ ਸਰ ਕੋਲ ਅਤੇ ਅਤੁਲ ਸਰ ਜੀ ਕੋਲ। ਅਤੇ ਮੈਂ ਪਹਿਲਾਂ ਤਰਨ ਤਾਰਨ ਖੇਡਣ ਗਿਆ ਸੀ ਪਹਿਲੀ ਵਾਰੀ 2022 ਵਿੱਚ ਅਤੇ ਮੈਂ ਪਹਿਲਾਂ ਹਾਰ ਗਿਆ। ਫਿਰ ਉਸ ਤੋਂ ਬਾਅਦ ਮੈਨੂੰ ਘਰਦਿਆਂ ਨੇ ਮੋਟੀਵੇਟ ਕੀਤਾ ਕਿ ਤੂੰ ਬੈਸਟ ਕਰ ਸਕਦਾ ਹੋਰ। ਫਿਰ ਮੈਂ ਅੰਮ੍ਰਿਤਸਰ ਖੇਡਣ ਗਿਆ, ਉੱਥੇ ਗੋਲਡ ਲਿਆ। ਫਿਰ ਵੱਖ ਵੱਖ ਜਗ੍ਹਾ 'ਤੇ ਖੇਡ ਕੇ GoldMedal ਅਤੇ ਸਿਲਵਰ ਮੈਡਲ ਪ੍ਰਾਪਤ ਕੀਤੇ। ਫਿਰ ਮੈਂ ਛੱਤੀਸਗੜ੍ਹ ਖੇਡਣ ਗਿਆ ਅਤੇ ਮੈਂ ਨੈਸ਼ਨਲ ਗੇਮਸ ਵਿੱਚ ਇੱਕ GoldMedal ਪ੍ਰਾਪਤ ਕੀਤਾ।
ਕਦੋਂ ਗਏ ਸੀ ਛੱਤੀਸਗੜ੍ਹ ਖੇਡਣ?
ਛੱਤੀਸਗੜ੍ਹ ਅਸੀਂ 30 ਤਰੀਕ ਨੂੰ ਖੇਡਣ ਗਏ ਸੀ।
ਕਿੰਨੇ ਦਿਨ ਰਹਿ ਕੇ ਆਏ ਉੱਥੇ ਫਿਰ?
ਉੱਥੇ 10 ਤੋਂ ਦਿਨ ਰਹਿ ਕੇ ਆਏ।
ਤੇ ਕਿਹਦੇ ਨਾਲ ਮੈਚ ਪਿਆ ਤੁਹਾਡੇ ਦਾ?
ਸਾਡੇ ਪਹਿਲਾ ਮੈਚ ਮੇਰਾ ਦਿੱਲੀ ਨਾਲ ਸੀ, ਦੂਜਾ ਯੂਪੀ ਨਾਲ ਅਤੇ ਤੀਸਰਾ ਮੇਰਾ ਫਾਈਨਲ ਮੈਚ ਮਹਾਰਾਸ਼ਟਰ ਨਾਲ ਸੀ।
ਜ਼ਿਆਦਾ ਤੁਹਾਨੂੰ ਕਿਹੜਾ ਖਿਡਾਰੀ ਜ਼ਿਆਦਾ ਤੇਜ਼ ਲੱਗਾ ਉੱਥੋਂ ਦਾ?
ਉੱਥੋਂ ਦਾ ਦਿੱਲੀ ਵਾਲਾ ਪਹਿਲੇ ਪਹਿਲੇ ਲਈ।
ਕੀ ਖਾਸੀਅਤ ਉਹਦੇ ਵਿੱਚ?
ਉਹ ਖਾਸ ਵਿੱਚ ਉਹ ਬਹੁਤ ਉਹਦੇ ਪਿੱਛੋਂ ਫੜ ਕੇ ਅਤੇ ਬਸ ਉਹ ਮਾਰਦਾ ਸੀ, ਉਹ ਬਚਾਅ ਕਰਨਾ ਔਖਾ ਹੁੰਦਾ।
ਫਿਰ ਕਿੱਦਾਂ ਉਹਨੂੰ ਚਿੱਤ ਕੀਤਾ?
ਉਹਨੂੰ ਥੋੜ੍ਹਾ ਸਕੋਰ ਮਾਰ ਕੇ ਟਾਈਮ ਲਗਾਇਆ ਬਸ।
ਤੇ ਫਿਰ ਲਾਸਟ ਮੈਚ ਤੁਹਾਡਾ ਕਿਹਦੇ ਨਾਲ ਹੋਇਆ ਸੀਗਾ?
ਲਾਸਟ ਮੈਚ ਮਹਾਰਾਸ਼ਟਰ ਨਾਲ ਫਾਈਨਲ ਮੈਚ।
ਉਹ ਫਿਰ ਕਿੰਨਾ ਸਮਾਂ ਲੱਗ ਗਿਆ ਉਹਨੂੰ ਲੀਡਰ ਜਿਤਾਇਆ ਨੂੰ?
ਉਹ 1 ਜਾਂ 1.5 ਮਿੰਟ ਲੱਗ ਗਿਆ ਸੀ ਕਰਦੇ।
ਕਿਹੜੀ ਖਾਸ ਮੂਵ ਵਰਤੀ ਉਹਦੇ ਉੱਪਰ?
ਉਹ ਸੀਨਾ ਕੇ ਮਾਰੀ ਸੀ।
ਤੇ ਕਿਸ ਤਰ੍ਹਾਂ ਤਿਆਰੀ ਕਰ ਰਹੇ ਹੋ ਹੁਣ ਤੁਸੀਂ?
ਉਹ ਤਿਆਰੀ ਸਾਡੇ ਕੋਚ ਸਾਹਿਬ ਕਰਾਉਂਦੇ ਵੀ ਸਾਨੂੰ, ਸਵੇਰੇ ਵੀ ਸਾਨੂੰ ਪ੍ਰੈਕਟਿਸ ਕਰਾਉਂਦੇ ਅਤੇ ਸ਼ਾਮੀ ਵੀ ਪ੍ਰੈਕਟਿਸ ਕਰਾਉਂਦੇ ਸਾਨੂੰ।
ਕਿੰਨਾ ਸਮਾਂ ਦਿੰਦੇ ਗੇਮ ਨੂੰ?
ਗੇਮ ਨੂੰ ਸਵੇਰੇ 5 ਵਜੇ ਸਵੇਰੇ ਜਾਈਦਾ, ਫਿਰ ਉਸ ਤੋਂ ਬਾਅਦ ਸਕੂਲ ਤੋਂ ਆ ਕੇ 3 ਵਜੇ, ਫਿਰ 4 ਵਜੇ ਗੇਮ 'ਤੇ ਜਾਈਦਾ, ਫਿਰ ਉੱਥੋਂ 8 ਵਜੇ ਵਾਪਸ ਆਈਦਾ ਜਾਂ ਕਦੀ 8:30 ਜਾਂ 9 ਵਜੇ ਹੋ ਜਾਂਦੇ।
ਕਾਹਦੀ ਤਿਆਰੀ ਕਰ ਰਹੇ ਹੋ ਹੁਣ ਤੁਸੀਂ, ਕਿਹੜੀ ਮੈਂ ਖੇਡਣਾ ਚਾਹੁੰਦੇ ਹੋ?
ਹੁਣ ਮੈਂ ਓਲੰਪਿਕ ਤੱਕ ਖੇਡਣਾ ਚਾਹੁੰਦਾ, ਵੱਡਾ ਹੋ ਕੇ ਓਲੰਪਿਕ ਤੱਕ ਖੇਡਣਾ ਚਾਹੁੰਦਾ ਵਾਂ, ਜਿਸ 'ਚ ਮੈਂ GoldMedal ਪ੍ਰਾਪਤ ਕਰਕੇ ਦੇਸ਼ ਦਾ ਨਾਂ ਰੋਸ਼ਨ ਕਰਨਾ ਚਾਹੁੰਦਾ।
ਤੇ ਜੇ ਗੱਲ ਕੀਤੀ ਜਾਵੇ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਰਿਹਾ, ਪਾਪਾ ਕੀ ਕਰਦੇ ਨੇ?
ਪਾਪਾ ਮੇਰੇ ਅਖਬਾਰ ਵੰਡਦੇ ਨੇ ਅਤੇ ਪਰਿਵਾਰ ਦਾ ਸਾਰਾ ਸਹਿਯੋਗ ਪਰਿਵਾਰ ਦਾ ਅਤੇ ਮੇਰੇ ਕੋਚ ਸਾਹਿਬਾਂ ਦਾ। ਜੇ ਪਰਿਵਾਰ ਨਾ ਹੋਣ ਤਾਂ ਕੁਛ ਨਹੀਂ ਹੋ ਸਕਦਾ।
ਪਰਿਵਾਰ ਕਿੰਨਾ ਕੁ ਮੋਟੀਵੇਟ ਕਰਦਾ ਤੁਹਾਨੂੰ?
ਪਰਿਵਾਰ ਮੇਰਾ ਬਹੁਤ ਮੋਟੀਵੇਟ ਕਰਦਾ।
ਫਿਰ ਘਰ ਕਿੰਨਾ ਪ੍ਰੈਕਟਿਸ ਕਰਦੇ ਹੋ?
ਘਰ ਮੇਰਾ ਛੋਟਾ ਭਰਾ ਕਦੀ ਕਦੀ ਉਹਦਾ ਕਰ ਲੈਂਦੇ ਹਾਂ।
ਸੁਪਨਾ ਕੀ ਹੈ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਸੁਪਨਾ ਮੈਂ ਪੁਲਿਸ ਜਾਂ ਆਰਮੀ ਵਿੱਚ ਭਰਤੀ ਹੋਣਾ ਚਾਹੁੰਦਾ।
ਕਿਉਂ?
ਕਿਉਂਕਿ ਮੈਂ ਆਪਣੇ ਘਰ ਦੇ ਹਾਲਾਤ ਠੀਕ ਕਰਨਾ ਚਾਹੁੰਦਾ ਵਾਂ।
ਘਰ ਦਾ ਫਿਰ ਕਿਸ ਕਿਸ ਤਰ੍ਹਾਂ ਚੱਲਦਾ ਸਾਰਾ ਸਿਸਟਮ? ਕਿਉਂਕਿ ਸਮਾਨ ਵੀ ਕਾਫੀ ਮਹਿੰਗਾ ਹੁੰਦਾ, ਕਿੱਟ ਵੀ ਕਾਫੀ ਮਹਿੰਗੀ ਹੁੰਦੀ ਹੈ।
ਸਾਡੇ ਸਮਾਨ ਜਦੋਂ ਕਿਤੇ ਜਾਣਾ ਪੈ ਜਾਂਦਾ ਅਤੇ ਕਦੀ ਵੱਧ ਪੈਸੇ ਲੱਗਦੇ ਆ ਅਤੇ ਸਾਡੇ ਕੋਚ ਸਾਹਿਬ ਸਾਨੂੰ ਮਦਦ ਕਰ ਦਿੰਦੇ ਆ। ਸਾਨੂੰ ਜੇ ਕਿੱਟ ਨਾ ਹੋਏ ਤਾਂ ਸਾਨੂੰ ਲੈ ਕੇ ਵੀ ਦਿੰਦੇ ਆ, ਹਰ ਚੀਜ਼ ਲੈ ਦਿੰਦੇ ਆ। ਕੋਈ ਵੀ ਜਿੱਦਾਂ ਟਾਇਟ ਸੂਟ ਕੋਈ ਤਾਂ ਸਾਨੂੰ ਹਰ ਚੀਜ਼ ਲੈ ਦਿੰਦੇ ਆ ਅਤੇ ਸਾਡੀ ਮਦਦ ਕਰਦੇ ਕੋਚ ਸਾਹਿਬ ਸਾਰੇ।
ਮੰਨ ਲਓ ਜੇ ਤੁਸੀਂ ਨੇ ਗੋਲ ਮਤਲਬ ਪਹੁੰਚ ਜਾਂਦੇ ਹੋ ਹਨਾ, ਵਧੀਆ ਮੁਕਾਮ ਤੇ ਪਹੁੰਚ ਜਾਂਦੇ ਹੋ, ਤੇ ਕਿਹਦਾ ਧੰਨਵਾਦ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਕੋਚ ਸਾਹਿਬ ਦਾ ਧੰਨਵਾਦ ਕਰਨਾ ਚਾਹਾਂਗਾ, ਉਹਨਾਂ ਦੀ ਮਿਹਨਤ ਕਰਕੇ ਅਸੀਂ ਇੱਥੇ ਪੁੱਜੇ ਹਾਂ ਅਤੇ ਦੂਜਾ ਮੈਂ ਧੰਨਵਾਦ ਆਪਣੇ ਮਾਂ ਪਿਓ ਦਾ ਕਰਨਾ ਚਾਹਾਂਗਾ, ਜਿਹਨਾਂ ਕਰਕੇ ਮੈਂ ਇੱਥੇ ਪੁੱਜੀ।
ਠੀਕ ਹੈ।